ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ। ਵਿਆਹ ਸ਼ਾਦੀਆਂ ਦੇ ਸੀਜ਼ਨ ਕਰਕੇ ਜੀ ਕਢਾਈ ਵਾਲੀ ਵੈਰਾਈਟੀ, ਪਹਿਲਾਂ ਵੀ ਇਹਦੇ ਵਿੱਚ ਬਹੁਤ ਰੰਗ ਡਿਜ਼ਾਈਨ ਆਏ ਸੀਗੇ, ਨਵੇਂ ਦੁਬਾਰੇ ਬਹੁਤ ਰੰਗਾਂ 'ਚ ਮਾਲ ਆ ਗਿਆ ਜੀ। ਇਹ ਆਲ ਓਵਰ ਸੂਟ ਹੈ ਜੀ, ਵਿਚਿੱਤਰਾ ਸਿਮਰ ਦਾ ਕੱਪੜਾ ਜੀ ਸਾਰਾ ਇਹ। ਦੁਪੱਟਾ ਦੇਖੋ ਸ਼ਾਨਦਾਰ ਬਣਿਆ ਹੋਇਆ ਨਾਲ ਜੀ, ਪੂਰਾ ਵਧੀਆ, ਪੂਰਾ ਵਧੀਆ ਭਾਰੀ ਦੁਪੱਟਾ ਬਣਿਆ ਹੋਇਆ ਜੀ। ਇਹ ਮਾਰਕੀਟ ਦੇ ਵਿੱਚ ਆਮ ਇਹ 850, 900 ਰੁਪਏ ਦੇ ਲਗਭਗ ਸੂਟ ਵਿਕਦਾ ਹੈਗਾ। ਆਪਣੇ ਕੋਲੇ ਸੇਲ ਮੇਲੇ ਤੇ ਲਾਤਾ ਜੀ Bhraava Di Hatti ਦੇ ਉੱਤੇ ਜੀ। ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਤੇ ਰੰਗਾਂ ਦੇ ਵਿੱਚ ਮਾਲ ਆ ਚੁੱਕਿਆ ਇਹਦੇ ਵਿੱਚ। ਬਹੁਤ ਰੰਗ ਡਿਜ਼ਾਈਨ ਆ ਗਏ ਇਹਦੇ ਵਿੱਚ। ਡਿਜ਼ਾਈਨ ਦੇਖੋ ਜੀ, ਤੁਹਾਨੂੰ ਦਿਖਾ ਰਹੇ ਆ। ਆਹ ਵੱਖਰਾ ਡਿਜ਼ਾਈਨ ਸੀ, ਆਹ ਵੱਖਰਾ ਡਿਜ਼ਾਈਨ ਆ ਗਿਆ ਇਹਦੇ ਵਿੱਚ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਪਹੁੰਚਿਆ ਹੋਇਆ ਜੀ। ਚਾਰ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ ਹਰ ਇੱਕ ਡਿਜ਼ਾਈਨ ਦੇ ਵਿੱਚ। ਇਹ ਸੇਲ ਮੇਲੇ ਤੇ ਸਿਰਫ 550 ਰੁਪਏ ਕਰਤਾ ਜੀ। ਕਿਸੇ ਦੇ ਵਿਆਹ ਸ਼ਾਦੀ ਵਾਸਤੇ ਜਿੰਨੇ ਮਰਜ਼ੀ ਸੂਟ ਲੈਣੇ ਜੀ ਲੈ ਸਕਦਾ ਹੈਗਾ। 10, 20, 30, 50 ਜੋ ਜਿੰਨੇ ਵੀ ਲੋੜ ਹੈਗੇ, ਬਹੁਤ ਮਾਲ ਕੁਆਂਟੀਟੀ 'ਚ ਆਇਆ ਹੋਇਆ ਜੀ ਇਹ। ਆਹ ਦੇਖੋ ਜੀ, 550 ਰੁਪਏ ਦੇ ਵਿੱਚ ਸੇਲ ਮੇਲੇ ਦੇ ਉੱਤੇ ਜੀ। ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਫੋਲੋ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਜੇ ਕਿਸੇ ਭਾਈ ਨੇ ਮੰਗਾਉਣਾ ਹੋਵੇ ਤਾਂ ਆਨਲਾਈਨ ਡਿਲੀਵਰੀ ਫ੍ਰੀ ਕਰਾਂਗੇ ਜੀ। ਘੱਟ ਤੋਂ ਘੱਟ ਦੋ ਸੂਟ ਮੰਗਾਉਣੇ ਪੈਣਗੇ, ਦੋ ਸੂਟ ਮੰਗਾਉਣੇ ਪੈਣਗੇ ਜੀ। ਆਨਲਾਈਨ ਡਿਲੀਵਰੀ ਦੇ ਵਿੱਚ ਫ੍ਰੀ ਕਰਾਂਗੇ ਜੀ। 1100 ਦੇ ਵਿੱਚ ਦੋ ਸੂਟ ਭੇਜ ਦਿਆਂਗੇ ਜੀ। ਸਾਵਾਂ ਡਿਜ਼ਾਈਨ ਲੈਣ ਵਾਸਤੇ ਛੇਤੀ ਸਕਰੀਨਸ਼ਾਟ ਲੈ ਕੇ ਛੇਤੀ ਭੇਜੋ ਤੇ ਛੇਤੀ ਆਰਡਰ ਦਿਓ ਜੀ, ਜਿਹਨੇ ਮੰਗਾਉਣਾ ਹੈਗਾ। ਜੇ ਛੇਤੀ ਲੈ ਕੇ ਜਾਣਾ ਸਾਵਾਂ ਡਿਜ਼ਾਈਨ ਤਾਂ ਛੇਤੀ ਪਹੁੰਚੋ ਦੁਕਾਨ ਦੇ ਉੱਤੇ ਜੀ, ਸਾਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਮਿਲੂਗਾ ਜੀ। ਇਹ ਕੱਪੜਾ ਦੇਖੋ ਜੀ ਸ਼ਾਨਦਾਰ, ਪੂਰਾ ਵਧੀਆ ਕਢਾਈ ਦਾ ਕੰਮ, ਬਰੀਕ ਕੰਮ ਕਢਾਈ ਦਾ ਹੈਗਾ ਸਾਰਾ। ਆਲ ਓਵਰ ਸੂਟ ਹੈ ਜੀ ਇਹ। ਦੁਪੱਟਾ ਵੀ ਪੂਰਾ ਨਾਲ ਕਢਾਈ ਵਾਲਾ ਸ਼ਾਨਦਾਰ ਦੁਪੱਟਾ ਬਣਿਆ ਹੋਇਆ ਜੀ। ਰੇਟ ਸਿਰਫ 550 ਰੁਪਏ ਕਰਤਾ ਜੀ ਇਹ, 550 ਦੇ ਵਿੱਚ। ਡਿਜ਼ਾਈਨਿੰਗ ਦੇਖੀ ਚਲੋ ਜੀ, ਹਰ ਇੱਕ ਡਿਜ਼ਾਈਨ ਦਾ ਤੁਹਾਨੂੰ ਤਕਰੀਬਨ ਇੱਕ ਕਲਰ ਦਿਖਾ ਰਹੇ ਹੈਗੇ। ਹਰ ਇੱਕ ਡਿਜ਼ਾਈਨ ਦੇ ਵਿੱਚ ਤਿੰਨ ਜਾਂ ਚਾਰ ਕਲਰਾਂ ਚ ਮਾਲ ਹੈਗਾ ਜੀ ਇਹਦੇ ਵਿੱਚ ਹਾਜ਼ਰ। ਪੂਰਾ ਫੈਂਸੀ ਕੁਆਲਿਟੀ ਹੈ ਜੀ। ਜਿਵੇਂ ਕੋਈ ਵਿਆਹ ਸ਼ਾਦੀ ਵਾਸਤੇ ਪਏ ਨੇ, ਇਕੱਠੇ 20, 30 ਸੂਟ ਲੈਣੇ, ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਇਹ ਸੇਲ ਮੇਲਾ ਚੱਲ ਰਿਹਾ ਜੀ, ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ। ਡਿਜ਼ਾਈਨਿੰਗ ਤਾਂ ਇੱਕ ਤੋਂ ਇੱਕ ਵਧੀਆ ਹੋਇਆ ਜੀ ਇਹਦੇ ਵਿੱਚ ਸਾਰੇ ਟੋਪੋ ਟੋਪ ਡਿਜ਼ਾਈਨ, ਨਵੀਂ ਕੁਆਲਿਟੀ ਹੈ, ਬਿਲਕੁਲ ਨਵੀਂ ਚੀਜ਼ ਆ ਸਾਰੀ ਜੀ। ਇਹ ਫੈਂਸੀ ਸੂਟ ਸਿਰਫ 550 ਰੁਪਏ ਦੇ ਵਿੱਚ ਹੀ ਕਰਤਾ ਜੀ ਇਹ। ਅਜੇ ਕਿਵੇਂ ਕਹਿੰਦੇ ਵਿਆਹ ਸ਼ਾਦੀ ਵਾਲੀ ਕੁੜੀ ਵਾਸਤੇ ਸਪੈਸ਼ਲ ਸੂਟ ਲੈਣਾ ਕੋਈ, ਸਾਰਾ ਪੂਰਾ ਵਧੀਆ ਹੈਵੀ ਕੁਆਲਿਟੀ ਦੇ ਕੰਮ ਹੈ ਜੀ ਸਾਰਾ। ਦੁਪੱਟਾ ਦੁਪੱਟਾ ਐ ਬਣਿਆ ਹੋਇਆ ਪੂਰਾ ਟੌਪ ਟੌਪ ਦਾ ਜੀ, 550 ਚ।
ਡਿਜ਼ਾਈਨ ਤਾਂ ਹੋਰ ਵੀ ਬਹੁਤ ਆਏ ਹੋਏ ਜੀ ਇਹਦੇ ਵਿੱਚ। ਫੁੱਲ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋਗੇ, ਆਰਡਰ ਤੇ ਮੰਗਾ ਸਕਦੇ ਹੋ ਜੀ ਜਿੰਨੇ ਮਰਜ਼ੀ। ਆਹ ਦੇਖੋ ਜੀ, ਇਹ ਨੇਚਰ ਕਰੇਬ ਆ ਗਿਆ ਜੀ, ਇਹਦਾ ਰੇਟ ਵੀ ਇਹੀ ਹੈਗਾ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, West Road, Maur Mandi.